ਮੇਰਾ ਨਾਮ ਸਰਨਜੀਤ ਕੌਰ, ਮੈਂ ਇਸ ਪਿੰਡ ਦੀ ਵਸਨੀਕ ਹਾਂ ਉਗੋਕੇ ਦੀ। ਕਲੀਨਿਕ ਦੀ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ। ਸਾਰੀ ਦਵਾਈ ਸਾਨੂੰ ਫ੍ਰੀ ਮਿਲ ਰਹੀ ਆ। ਸਾਰਾ ਸਟਾਫ ਸਾਨੂੰ ਵਧੀਆ ਗਾਈਡ ਕਰ ਰਿਹਾ ਹੈ। ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਮੇਰੀ ਬੀਪੀ ਦੀ ਦਵਾਈ ਇੱਥੋਂ ਹੀ ਚੱਲਦੀ ਆ। ਸਾਰੇ ਟੈਸਟ ਫ੍ਰੀ ਹੁੰਦੇ ਨੇ। ਪਹਿਲਾਂ ਅਸੀਂ ਸ਼ਹਿਰ ਜਾਂਦੇ ਸੀ ਮੈਡੀਸਨ ਲੈਣ, ਦਵਾਈ ਲੈਣ। ਕੁਛ ਵੀ ਦੁੱਖ ਦਾ ਸਾਨੂੰ ਸ਼ਹਿਰ ਜਾਣਾ ਪੈਂਦਾ। ਸ਼ਹਿਰ ਸਾਡਾ ਬਹੁਤ ਦੂਰ ਪੈਂਦਾ ਸਾਨੂੰ ਇੱਥੋਂ, ਮਤਲਬ ਕਿ ਸਾਨੂੰ ਬਹੁਤ ਦਿੱਕਤ ਰਹਿੰਦੀ, ਕਿਉਂਕਿ ਕਿੰਨਾ ਕਿੰਨਾ ਟਾਈਮ ਸਾਨੂੰ ਉੱਥੇ ਲਾਈਨਾਂ 'ਚ ਖੜ੍ਹਨਾ ਪੈਂਦਾ, ਫਿਰ ਸਾਨੂੰ ਕਿਤੇ ਮੈਡੀਸਨ ਮਿਲਦੀ। ਉੱਥੇ ਬਹੁਤ ਜ਼ਿਆਦਾ ਭੀੜ ਹੁੰਦੀ। ਫਿਰ ਇੱਥੇ ਅਸੀਂ ਆਉਂਦੇ ਹਾਂ, ਆਰਾਮ ਨਾਲ ਦਵਾਈ ਆਪਦੀ ਲੈ ਕੇ ਜਾਂਦੇ ਹਾਂ। ਸਾਨੂੰ ਸਾਰਾ ਸਟਾਫ ਪੂਰਾ ਵਧੀਆ ਗਾਈਡ ਕਰਦਾ ਤੇ ਜੋ ਕਿ ਸਾਡੇ ਲਈ ਬਹੁਤ ਵਧੀਆ, ਸਾਡੇ ਪਿੰਡ ਲਈ ਵੀ ਬਹੁਤ ਵਧੀਆ ਸ਼ਲਾਘਾਯੋਗ ਹੈ ਇਹ। ਇਸ ਚੰਗੇ ਕੰਮ ਲਈ ਮੈਂ ਪੰਜਾਬ_ਸਰਕਾਰ ਦਾ ਅਤੇ ਸੀ ਐਮ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਕਰਨਜੀਤ ਕੌਰ, ਮੈਂ ਉਗੋਕੇ ਦੀ ਰਹਿਣ ਵਾਲੀ ਹਾਂ। ਸਾਨੂੰ ਕਲੀਨਿਕ ਬਣਨ ਦਾ ਇੱਥੇ ਬਹੁਤ ਫਾਇਦਾ ਹੈਗਾ। ਮੈਨੂੰ ਗਠੀਏ ਤੇ ਥਾਇਰਾਇਡ ਦੀ ਪ੍ਰੋਬਲਮ ਸੀਗੀ, ਉਹਦੀ ਦਵਾਈ ਅਸੀਂ ਇੱਥੋਂ ਲੈਂਦੇ ਹਾਂ। ਮੈਂ ਟੈਸਟ ਵੀ ਕਰਵਾਉਣੀ ਰਹਿੰਦੀ ਹਾਂ, ਟੈਸਟ ਦੀ ਰਿਪੋਰਟ ਵੀ ਟਾਈਮ ਸਿਰ ਸਹੀ ਮਿਲਦੀ ਆ। ਇਸ ਤੋਂ ਪਹਿਲਾਂ ਅਸੀਂ ਸ਼ਹਿਰ 'ਚ ਜਾਂਦੇ ਸੀਗੇ, ਕਈ ਵਾਰ ਪ੍ਰਾਈਵੇਟ ਹਸਪਤਾਲਾਂ 'ਚ ਦਵਾਈ ਲੈ ਕੇ ਵਾਪਸ ਆਉਣਾ ਪੈਂਦਾ ਸੀ। ਸਰਕਾਰੀ ਹਸਪਤਾਲਾਂ 'ਚ ਭੀੜ ਬਹੁਤ ਜ਼ਿਆਦਾ ਹੁੰਦੀ ਸੀ। ਇਸ ਕਰਕੇ ਸਾਨੂੰ ਤੇ ਸਾਡੇ ਪਿੰਡ ਨੂੰ ਵੀ ਕਲੀਨਿਕ ਬਣਨ 'ਤੇ ਬਹੁਤ ਫਾਇਦਾ ਹੋਇਆ। ਪੇਸ਼ੈਂਟਾਂ ਦੇ ਖਾਤਰ ਬੈਠਣ ਦੀ ਚੇਅਰ 'ਚ ਲੱਗੀ ਵੀ ਹੈ, ਗਰਮੀ ਤੋਂ ਰਾਹਤ ਲਈ ਏਸੀ ਵੀ ਲੱਗੇ ਹੋਏ ਆ, ਪੰਖੇ ਵੀ ਲੱਗੇ ਹੋਏ ਆ। ਤੇ ਕੋਈ ਪੈਸਾ ਨਹੀਂ ਲਿਆ ਜਾਂਦਾ ਕਿਸੇ ਵੀ ਦਵਾਈ ਦਾ, ਕਿਸੇ ਤਰ੍ਹਾਂ ਦੀ ਕੋਈ ਪਰਚੀ ਫੀਸ ਨਹੀਂ ਲੱਗਦੀ ਜੀ। ਸਾਰਾ ਕੁਝ ਸਾਨੂੰ ਫ੍ਰੀ ਦਿੱਤਾ ਜਾਂਦਾ ਹੈ। ਇਸ ਉਪਰਾਲੇ ਲਈ ਅਸੀਂ ਮੁੱਖ ਮੰਤਰੀ ਸਾਹਿਬ ਤੇ ਪੰਜਾਬ_ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਸਰਜੀਤ ਕੌਰ, ਪਿੰਡ ਉਗੋ। ਦਵਾਈ ਲੈਣ ਆਉਂਦੇ ਆ, ਬਹੁਤ ਵਧੀਆ ਦਵਾਈ ਮਿਲਦੀ ਹੈ ਸਾਨੂੰ, ਸ਼ੂਗਰ ਦੀ ਵੀ, ਬੀਪੀ ਦੀ ਵੀ। ਅੱਗੇ ਬਾਹਰੋਂ ਲਿਆਉਂਦੇ ਤੇ ਹੁਣ ਮੈਨੂੰ ਬਹੁਤ ਇੱਥੇ ਆਰਾਮਦਾਰੀ ਹੋਈ ਹੈ, ਸਾਡੇ ਘਰਾਂ ਦੇ ਕੋਲੇ ਹੈ। ਹੱਸ ਕੇ ਦਵਾਈ ਦਿੰਦੇ ਨੇ, ਬਹੁਤ ਵਧੀਆ ਸਟਾਫ ਆ। ਭਗਵੰਤ ਮਾਨ ਦਾ ਧੰਨਵਾਦ ਹੈ ਜੀ।